ਲਾਇਆ ਲਾਇਆ ਤੂੰ ਕੇ ਨਹੀਂ ਨਹੀਂ ਗੁਰੂਆ ਮਰਜੂਗੀ ਬੇਜਮਾਨੀ ਤੇ ਕੋਈ ਤਰਸ ਹੀ ਨਹੀਂ ਹੈਗਾ ਹਾਦ ਹੋ ਗਈ ਆ ਮੱਝ ਨੂੰ ਟਰੈਕਟਰ ਦੇ ਪਿੱਛੇ ਪਾ ਕੇ ਘੜੀਸਨ ਦੀ ਵੀਡੀਓ ਵਾਇਰਲ ਹੋਣ ਦੇ ਮਾਮਲੇ ਵਿੱਚ ਪੱਟੀ ਪੁਲਿਸ ਉਕਤ ਮੁਲਜ਼ਮ ਖਿਲਾਫ ਮਾਮਲਾ ਦਰਜ ਕੀਤਾ। ਪਿਤੇ ਦਿਨੀ ਪੱਟੀ ਦੇ ਪਿੰਡ ਸਬਰਾਂ ਵਿੱਚ ਇੱਕ ਵਿਅਕਤੀ ਨੇ ਮੱਝ ਵੱਲੋਂ ਚਾਰਾ ਖਾ ਜਾਣ ਉਸ ਨੂੰ ਟਰੈਕਟਰ ਪਿੱਛੇ ਬੰਨ੍ਹ ਉਸ ਨੂੰ ਕਢੇਸਣ ਦੀ ਵੀਡੀਓ ਵਾਇਰਲ ਹੋਈ ਜਿਸ ਦਾ ਕਾਫੀ ਪਸ਼ੂ ਪ੍ਰੇਮੀਆ ਵੱਲੋਂ ਵਿਰੋਧ ਕੀਤਾ ਗਿਆ ਸੀ ਅਤੇ ਪ੍ਰਸ਼ਾਸਨ ਕੋਲੋਂ ਉਨ੍ਹਾਂ ਖਿਲਾਫ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਸੀ। ਇਸ ਦੇ ਚੱਲਦਿਆਂ ਥਾਣਾ ਸਦਰ ਪੱਟੀ ਦੀ ਪੁਲਿਸ ਵੱਲੋਂ ਉਕਤ ਵਿਅਕਤੀ ਗੁਰਲਾਲ ਸਿੰਘ ਖਿਲਾਫ ਬਣਦੀਆਂ ਧਰਾਵਾਂ ਤਹਿਤ ਪੁਲਿਸ ਵੱਲੋਂ ਮਾਮਲਾ ਦਰਜ ਕਰ ਅਗਲੀ ਜਾਂਚ ਸ਼ੁਰੂ ਕੀਤੀ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਪਿਛਲੇ ਦਿਨੀ ਜੋ ਟਰੈਕਟਰ ਦੇ ਮਗਰ ਪਾ ਕੇ ਮੱਝ ਨੂੰ ਧੂਰਿਆ ਸੀ ਵੀਰ ਉਹਦੇ ਉੱਤੇ ਹੋਇਆ ਪਰਚਾ ਧੰਨਵਾਦੀਆਂ ਪ੍ਰਸ਼ਾਸਨ ਦੇ ਧੰਨਵਾਦੀਆਂ ਸਭ ਤੋਂ ਪਹਿਲਾਂ ਉਸ ਜਥੇਬੰਦੀ ਦੇ ਜਿਸ ਜਥੇਬੰਦੀ ਨੇ ਜਾ ਕੇ ਤੇ ਪਰਚਾ ਕਰਵਾਇਆ ਹੈ। ਔਰ ਕੋਟਾਨਕੋੜ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਪਹਿਲ ਕਦਮੀ ਕਰਦਿਆਂ ਉਹ ਕੀਤੇ ਹੋਏ ਜ਼ੁਲਮ ਦੀ ਕਿਉਂਕਿ ਇੱਕ ਬਹੁਤ ਵੱਡਾ ਜ਼ੁਲਮ ਸੀ ਜਿਹੜਾ ਬੇਜਬਾਨ ਤੇ ਕੀਤਾ ਜਾ ਰਿਹਾ ਸੀ ਟਰੈਕਟਰ ਦੇ ਮੰਗਰ ਪਾ ਕੇ ਮੱਝ ਨੂੰ ਜਿਹੜਾ ਧੂਇਆ ਜਾ ਰਿਹਾ ਸੀ ਉਹ ਬੇਜਬਾਨ ਜਾਨਵਰ ਦੇ ਉੱਤੇ ਬਹੁਤ ਵੱਡਾ ਜ਼ੁਲਮ ਸੀ ਬੜਾ ਵੱਡਾ ਤਸ਼ੱਦਦ ਸੀ ਤੇ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਦਾ ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਟਰੈਕਟਰ ਦੇ ਮਗਰ ਪਾ ਕੇ ਮੱਝ ਧੂਣ ਵਾਲੇ ਦੇ ਉੱਤੇ ਪਰਚਾ ਕਰਵਾਇਆ ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਉਹਦੇ ਉੱਤੇ ਬਣਦੀ ਕਾਰਵਾਈ ਕਰਕੇ ਤੇ ਮੁਕੱਦਮਾ ਦਰਜ ਕੀਤਾ ਸੰਗਤ ਨੂੰ ਬੇਨਤੀ ਹੈ ਕਿ ਜਦੋਂ ਵੀ ਇਹੋ ਜੇ ਕੋਈ ਕਾਰਜ ਹੁੰਦੇ ਆ ਇਹੋ ਜੇ ਕੋਈ ਕੁਕਰਮ ਹੁੰਦੇ ਆ ਤੇ ਉਹਨਾਂ ਦੇ ਉੱਤੇ ਪਹਿਰਾ ਦਿਆ ਕਰੋ ਜਿਹੜੇ ਧਰਮੀ ਲੋਕ ਹੁੰਦੇ ਆ ਮਹਾਰਾਜ ਬਾਬਾਣੀ ਚ ਕਹਿੰਦੇ ਆ ਬੋਲ ਸੁਧਰਮੜੀਆ ਮੂਨ ਕੱਤ ਧਾਰੀ ਰਾਮ ਜੇ ਤੇ ਤੇਰੇ ਅੰਦਰ ਕੋਈ ਧਰਮ ਹੈਗਾ ਜੇ ਤੇਰੇ ਅੰਦਰ ਕੋਈ ਸੱਚ ਹੈਗਾ ਤੇ ਫਿਰ ਮੂਨ ਨਾ ਧਾਰ ਆਪਣੇ ਵਿਚਾਰ ਜਿਹੜੇ ਆ ਉਹ ਸੰਗਤ ਦੇ ਸਾਹਮਣੇ ਰੱਖ ਇਸ ਕਰਕੇ ਬੇਨਤੀ ਹੈ ਕਿ ਜਿੱਥੇ ਕਿਤੇ ਜ਼ੁਲਮ ਹੁੰਦਾ ਜਿੱਥੇ ਕਿਤੇ ਕਿਸੇ ਤੇ ਤਸ਼ੱਦਦ ਹੁੰਦਾ ਜਿੱਥੇ ਕਿਸੇ ਨਾਲ ੱਟਕਾ ਹੁੰਦਾ ਉਥੇ ਕਲਗੀਧਰ ਪਾਤਸ਼ਾਹ ਦਾ ਹੁਕਮ ਆ ਕਿ ਗਰੀਬ ਤੇ ਮਜਲੂਮ ਦੀ ਰਾਖੀ ਕਰਨੀ ਹੈ ਤੇ ਉਹਦਾ ਸਾਥ ਦੇਣਾ ਹੈ ਹਰ ਇੱਕ ਸਿੱਖ ਨੂੰ ਹੁਕਮ ਸੋ ਧੰਨਵਾਦੀ ਫਿਰ ਤੋਂ ਪ੍ਰਸ਼ਾਸਨ ਦੇ ਉਹ ਜਥੇਬੰਦੀ ਦੇ ਜਿਹੜੇ ਗੁਰਮੁਖ ਪਿਆਰਿਆਂ ਨੇ ਉਹ ਸਖਸ਼ ਦੇ ਉੱਤੇ ਬੰਦੀ ਕਾਰਵਾਈ ਕਰਵਾ ਕੇ ਤੇ ਉਹਦੇ ਉੱਤੇ ਮੁਕਦਮਾ ਦਰਜ ਕਰਵਾਇਆ ਪਰਚਾ ਹੋਇਆ ਤੇ ਦਾਸ ਕੋਲ ਪਰਚੇ ਦੀ ਕਾਪੀ ਪਹੁੰਚੀ ਹੈ ਤਾਂ ਕਰਕੇ ਅਸੀਂ ਜਿਹੜੀ ਹੈ ਵੀਡੀਓ ਪਾ ਰਹੇ ਹਾਂ ਬਿਲਕੁਲ ਸਬੂਤਾਂ ਦੇ ਤਹਿਤ ਤੇ ਧੰਵਾਦ ਆ ਸਾਰਿਆਂ ਦਾ ਕਿ ਇਹ ਜੇ ਪਰਚਾ ਨਾ ਹੁੰਦਾ ਤੇ ਸ਼ਾਇਦ ਉਹਦੇ ਮਨ ਦੇ ਵਿੱਚ ਕੋਈ ਹੰਕਾਰ ਰਹਿੰਦੀ ਕਿ ਮੇਰਾ ਕੀ ਕਿਸੇ ਨੇ ਵਿਗਾੜ ਲਿਆ ਬਾਅਦ ਚ ਗੱਲਾਂ ਇਹੀ ਹੁੰਦੀਆਂ ਇਹ ਸਾਡਾ ਕੀ ਕਿਸੇ ਨੇ ਵਿਗਾੜ ਲਿਆ ਸੋ ਇਹ ਹੰਕਾਰੀ ਜਿਨੇ ਜਾਤੀ ਸੂਚਕ ਸ਼ਬਦ ਵੀ ਬੋਲੇ ਸੀ ਵੇਖੋ ਗੁਰਬਾਣੀ ਨੇ ਉਦਾਹਰਨਾ ਦਿੱਤੀਆਂ ਕਿ ਜਿਹੋ ਜਿਹਾ ਬੰਦਾ ਕੰਮ ਕਰਦਾ ਹੈ ਨਾ ਕਰਮ ਕਰਦਾ ਉਹ ਜਿਹ ਉਹਦਾ ਨਾਮ ਬਹਿ ਜਾਂਦਾ ਹੈ ਜਿਹੜੇ ਲੋਹੇ ਦਾ ਕੰਮ ਕਰਦੇ ਸੀ ਉਹਨਾਂ ਨੂੰ ਲੋਹਾਨੇ ਕਿਹਾ ਗਿਆ ਜਿਹੜੇ ਸੋਨੇ ਦਾ ਕੰਮ ਕਰਦੇ ਆ ਉਹਨਾਂ ਨੂੰ ਸੁਨਿਆਰੇ ਕਹਿੰਦੇ ਆ ਜਿਹੜੇ ਚਮੜਾ ਦਾ ਕੰਮ ਕਰਦੇ ਸੀ ਉਹਨਾਂ ਨੂੰ ਚਮਾਰ ਕਿਹਾ ਤੇ ਜਿਹੜੀ ਮذਬੀ ਸਿੱਖ ਕੌਮ ਆ ਮੈਨੂੰ ਨਹੀਂ ਪਤਾ ਕਿ ਚੂੜਾ ਸ਼ਬਦ ਇਹਨਾਂ ਨੇ ਕਿੱਥੋਂ ਬਣਾਇਆ ਹੈ ਚੜਾ ਮ ਸ਼ਬਦ ਕਿੱਥੋਂ ਬਣਾਇਆ ਹੈ ਜੇ ਗੁਰੂ ਗ੍ਰੰਥ ਸਾਹਿਬਹਾਰਾਜ ਸੱਚੇ ਪਾਤਸ਼ਾਹ ਨੂੰ ਪੁੱਛੀਏ ਵੀ ਮਹਾਰਾਜ ਚੂੜਾ ਕਿੰਨੂੰ ਕਹਿੰਦਾ ਹੈ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਲੱਭ ਕੁੱਤਾ ਕੂੜ ਚੂੜਾ ਠੱਗ ਖਾਦਾ ਮਰਦਾਰ ਤੇ ਕਰਮਾਂ ਦਾ ਕਰਕੇ ਮਹਾਰਾਜ ਨੇ ਨਾਂ ਦਿੱਤਾ ਹੈ ਜਿਹੋ ਜਿਆ ਕੋਈ ਕਰਮ ਕਰਦਾ ਤੇ ਜੇ ਕਿਸੇ ਨੇ ਮਾੜੇ ਕਰਮ ਕਰਨੇ ਆ ਭੈੜੇ ਕਰਮ ਕਰਨੇ ਆ ਉਹਨਾਂ ਨੂੰ ਸਤਿਗੁਰੂ ਮਹਾਰਾਜ ਨੇ ਝੂੜੇ ਗਿਆ ਜਿਹੜੇ ਮਾੜੇ ਕਰਮ ਕਰਦੇ ਆ ਕੋ ਕਰਮ ਕਰਦੇ ਆ ਪਾਪੀ ਆ ਜਿਨ੍ਹਾਂ ਦਾ ਕੋਈ ਇਨਸਾਨੀਅਤ ਨਾਲ ਲੜਾ ਦੇਣਾ ਨਹੀਂ ਹੁੰਦਾ ਕਿ ਜਿਹੜਾ ਇਹ ਆਪ ਸ਼ਬਦ ਬੋਲ ਰਿਹਾ ਸੀ ਨਾ ਚੜੰਮ ਉਹਨੇ ਖੁਦ ਹੀ ਉਹ ਮਾੜਾ ਕੰਮ ਕੀਤਾ ਤੇ ਉਸ ਸ਼ਬਦ ਦਾ ਵਾਰਸ ਉਹ ਆਪ ਹੀ ਹੈ ਜਿੱਦਾਂ ਬੱਚੇ ਸ਼ੇਮ ਸ਼ੇਮ ਕਰ ਦਿੰਦੇ ਆ ਨਾ ਕਿ ਸ਼ੇਮ ਇਹ ਜਿਹੜਾ ਸ਼ਬਦ ਹੀ ਉਹਨੂੰ ਹੀ ਵਾਪਸ ਜਾਂਦਾ ਕਿਉਂਕਿ ਇੱਕ ਬੇਜਬਾਨ ਪਸ਼ੂ ਨੂੰ ਜੇ ਉਹਨੇ ਤੇਰੇ ਹਰੇ ਚਾਰੇ ਨੂੰ ਮੂੰਹ ਮਾਰ ਲਿਆ ਜਾਂ ਤੇਰੀ ਗਾਜੇ ਤੋਂ ਚਰੀ ਦੇ ਵਿੱਚੋਂ ਕਿਤੇ ਮੂੰਹ ਮਾਰ ਲਿਆ ਤੇ ਉਹ ਤੇ ਜਨਵਰ ਪਛੂ ਉਹਨੂੰ ਥੋੜੀ ਪਤਾ ਹੈ ਕਿ ਇਹ ਇੱਕ ਇਤਨਾੜ ਦੀ ਪੈਲੀ ਹੈ ਤੇ ਇਹ ਕਿਸ ਇਤਨਾੜ ਦੇ ਬੀਜੇ ਹੋਏ ਪੱਠੇ ਆ ਇਸ ਕਰਕੇ ਉਹ ਤੇ ਜਨਵਰ ਸੀ ਤੇ ਉਸ ਜਨਵਰ ਦੇ ਉੱਤੇ ਤਸ਼ੱਦਦ ਕਰਨ ਵਾਲਾ ਉਹ ਉਦੋਂ ਵੱਡਾ ਜਨਵਰ ਬਣ ਗਿਆ ਇਸ ਕਰਕੇ ਧੰਨਵਾਦ ਫਿਰ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਥਾਣੇ ਪਹੁੰਚ ਕਰਕੇ ਕਾਰਵਾਈ ਕਰਵਾਈ ਹੈ ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਮੁਕੱਦਮਾ ਦਰਜ ਕਰਕੇ ਇਹਦਾ ਨਾਮ ਮੁੰਡੇ ਦਾ ਗੁਰਲਾਲ ਸਿੰਘ ਸੀ ਵਾਸੀ ਸਭਰਾ ਜਿਨ੍ਹਾਂ ਨੇ ਇਹ ਜਿਹੜਾ ਕਰਮ ਕੀਤਾ ਮੱਝ ਨੂੰ ਮਗਰ ਪਾ ਕੇ ਤੇ ਟਰੈਕਟਰ ਦੇ ਮਗਰ ਧੂਆ ਸੋਦ ਤੇ ਬਣਦੀ ਕਾਰਵਾਈ ਹੋਈ ਹੈ ਧੰਨਵਾਦੀਆਂ ਪ੍ਰਸ਼ਾਸਨ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਦੀ ਸਰੇ ਪਿੰਨ ਸਭਰਾ ਦੀ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਜਿਹੜੀ ਹੁੰਦੀ ਹੈ ਜਿਹਦੇ ਵਿੱਚ ਮੱਝ ਦੀ ਧੂਕੜੀਸ ਕੀਤੀ ਜਾਂਦੀ ਹੈ ਹਾਂਜੀ ਉਸ ਸੰਬੰਧੀ ਸਰ ਸਾਡੇ ਨੂੰ ਪਰਚਾ ਦਿੱਤਾ ਗਿਆ ਤੇ ਹੁਣ ਤੱਕ ਕੀ ਕਾਰਵਾਈ ਕੀਤੀ ਜਦੋਂ ਸੋਸ਼ਲ ਮੀਡੀਆ ਤੋਂ ਸਾਡੇ ਸਾਹਮਣੇ ਇਹ ਗੱਲ ਆਈ ਕਿ ਇੱਕ ਮੱਝ ਨੂੰ ਟਰੈਕਟਰ ਮਗਰ ਪਾ ਕੇ ਧੋਆ ਜਾ ਰਿਹਾ ਏ ਐਸ ਸਿੰਘ ਨੂੰ ਸਿੰਘ ਨੇ ਤਰੰਤ ਐਕਸ਼ਨ ਕੀਤਾ ਅਤੇ ਐਫ ਆਈ ਆਰ ਨੰਬਰ 66 ਗੁਰਲਾਲ ਸਿੰਘ ਦੇ ਖਿਲਾਫ ਦਰਜ ਕੀਤੀ ਹੈ। ਬਾਕੀ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਉ ਉਹ ਕਿਤਰਾ ਮੋਸਾ ਲਗੀਆਂ ਉਹਦੇ ਤੇ ਿਤਰਾਵਾਂ ਲਗੀਆਂ ਜੀ ਆਪਣੇ 24 325 323 ਐਨੀਮਲ ਐਕਟ ਜੀ ਸਰ ਉਹ ਪਿੰਡ ਦੇ ਮੋਹਦਵਾਲਾ ਨੂੰ ਕੋਈ ਰਾਈ ਨਵਾ ਵੀ ਕਰਵਾਇਆ ਗਿਆ ਜੀ। ਰਾਈ ਨਵਾ ਵੇਖੋ ਬੰਦੇ ਦਾ ਬੰਦੇ ਨਾਲ ਹੋ ਸਕਦਾ ਜਾਨਵਰ ਨਾਲ ਰਾਈ ਨਵਾ ਕਿਹਦਾ ਗਾੜਾ ਉਦੇ ਮੁਤਾਬਕ ਜਿਹਨਾਂ ਨੇ ਗਲਤੀ ਕੀਤੀ ਉਹਦੇ ਮੁਤਾਬਕ ਜਾਨਵਰਾਂ ਦੀ ਧੂਕਲੀਸ ਹੋਈ ਨਾ ਬੰਦਿਆਂ ਦੀ ਆਪਸ ਵਿੱਚ ਤੇ ਹੋਈ ਨਹੀਂ ਇਸ ਕਰਕੇ ਅਸੀਂ ਇਹਨੂੰ ਇਗਨੋਰ ਨਹੀਂ ਕਰ ਸਕਦੇ ਜੋ ਸੋਸ਼ਲ ਮੀਡੀਆ ਤੇ ਸਾਡੇ ਸਾਹਮਣੇ ਆਈ ਸੀਨੀਅਰ ਅਫਸਰਾਂ ਦੇ ਗੱਲ 'ਤੇ ਧਿਆਨ ਚ ਲਿਆ ਕੇ ਅਸੀਂ ਉੱਤੇ ਐਫਆਈਆਰ ਬਣਦੀ ਹੋ ਕੇ ਦਰਜ ਕਰਤੀ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ